ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਗੋਂਦ ਕਤੀਰੇ ਦਾ ਸ਼ਰਬਤ। ਤੇ ਗੋਂਦ ਕਤੀਰੇ ਦਾ ਸ਼ਰਬਤ ਬਣਾਉਣ ਲਈ ਅਸੀਂ ਤੁਹਾਨੂੰ ਦੱਸਾਂਗੇ ਵੀ ਇਹ ਤਿੰਨ ਤਰੀਕੇ ਨਾਲ ਕਿੱਦਾਂ ਤਿਆਰ ਹੁੰਦਾ ਆ। ਸਭ ਤੋਂ ਪਹਿਲਾਂ ਅਸੀਂ ਜੋ ਗੋਂਦ ਕਤੀਰਾ ਹੈ, ਉਹ ਲੈ ਲਿਆ ਹੋਇਆ ਵਾ। ਉਹ ਅਸੀਂ 3 ਤੋਂ 4 ਘੰਟੇ ਅਸੀਂ ਭਿਗੋ ਕੇ ਰੱਖ ਦਿੱਤਾ ਸੀ। ਇਹ ਬਹੁਤ ਹੀ ਗਰਮੀਆਂ ਵਿੱਚ ਇੱਕ ਕਿਸਮ ਦਾ ਰਾਮਬਾਣ, ਫਾਇਦੇਮੰਦ ਬਹੁਤ ਜ਼ਿਆਦਾ ਇਹ। ਤੁਹਾਨੂੰ ਇਸ ਦੇ ਫਾਇਦੇ ਵੀ ਦੱਸਾਂਗੇ। ਅਸੀਂ ਇੱਕ ਇੱਕ ਚਮਚ ਲੈ ਲਿਆ ਗੋਂਦ ਕਤੀਰਾ। ਇੱਕ ਇੱਕ ਚਮਚ ਅਸੀਂ ਤਿੰਨੇ ਗਲਾਸਾਂ 'ਚ ਪਾ ਦਾਂਗੇ। ਜਿਵੇਂ ਕਿ ਤੁਸੀਂ ਦੇਖਿਆ, ਅਸੀਂ ਗੋਂਦ ਕਤੀਰਾ ਇੱਕ ਇੱਕ ਜਾਂ ਦੋ ਚਮਚ ਲੈ ਲਿਆ ਹੋਇਆ ਵਾ। ਇੱਕ ਗਲਾਸ ਦੇ ਵਿੱਚ ਅਸੀਂ ਮੈਂਗੋ ਦੀ ਜਿਹੜੀ ਪਿਊਰੀ ਬਣਾਈ ਸੀਗੀ, ਮਿਕਸਰ ਜਾਰ ਦੇ ਵਿੱਚ ਤੁਸੀਂ ਗ੍ਰਾਈਂਡ ਕਰ ਸਕਦੇ ਹੋ। ਇਹ ਮੈਂਗੋ ਦੀ ਪਿਊਰੀ ਹੈ। 2 ਚਮਚ ਅਸੀਂ ਇਹ ਲੈ ਲਿਆ ਹੋਇਆ ਮੈਂਗੋ ਦੀ ਪਿਊਰੀ। ਤੇ ਦੂਸਰੇ ਦੇ ਵਿੱਚ ਅਸੀਂ ਲੈ ਲਾਂਗੇ ਜੀਰਾ ਪਾਊਡਰ। ਤੁਸੀਂ ਦੇਖ ਸਕਦੇ ਹੋ, ਇਹ ਹੈ ਜੀਰਾ ਪਾਊਡਰ। ਜੀਰਾ ਪਾਊਡਰ ਅਸੀਂ ਲੈ ਲਿਆ ਹੋਇਆ ਵਾ। ਤੇ ਇਸ ਦੇ ਵਿੱਚ ਅਸੀਂ ਨਾਲ ਇੱਕ ਨਿੰਬੂ ਨਿਚੋੜ ਦਾਂਗੇ, ਤੁਸੀਂ ਦੇਖ ਸਕਦੇ ਹੋ। ਤੇ ਤੀਸਰੇ ਦੇ ਵਿੱਚ ਅਸੀਂ ਲੈ ਲਿਆ ਹੋਇਆ ਵਾ ਰੂਹ ਅਫਜ਼ਾ। ਇੱਕ ਚਮਚ ਤੁਸੀਂ ਰੂਹ ਅਫਜ਼ੇ ਦਾ ਲੈ ਸਕਦੇ ਹੋ। ਹੁਣ ਜਿਹੜੀ ਤੁਸੀਂ ਮੈਂਗੋ ਦੀ ਪਿਊਰੀ ਦਾ ਗਲਾਸ ਬਣਾਇਆ ਸੀਗਾ, ਉਹਦੇ ਵਿੱਚ ਤੁਸੀਂ ਦੁੱਧ ਲੈ ਸਕਦੇ, ਦੁੱਧ ਪਾ ਸਕਦੇ ਹੋ। ਇਹਦੇ ਵਿੱਚ ਮੈਂ ਦੁੱਧ ਪਾ ਲਿਆ ਹੋਇਆ ਵਾ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਦਾਂਗੇ। ਹਾਂਜੀ, ਦੂਸਰੇ ਗਲਾਸ ਦੇ ਵਿੱਚ ਵੀ ਅਸੀਂ ਦੁੱਧ ਪਾ ਦਾਂਗੇ। ਤੇ ਜਿਹੜਾ ਅਸੀਂ ਜੀਰੇ ਦਾ ਪਾਊਡਰ ਜਿਸ 'ਚ ਪਾਇਆ ਸੀ, ਨਿੰਬੂ ਪਾਇਆ ਸੀਗਾ, ਉਹਦੇ ਵਿੱਚ ਅਸੀਂ ਇੱਕ ਗਲਾਸ ਪਾਣੀ ਦਾ ਪਾ ਦਾਂਗੇ। ਹੁਣ ਤਿੰਨੇ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਦਾਂਗੇ ਚਮਚ ਨਾਲ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਆ। ਤੇ ਤੁਸੀਂ ਵਧੀਆ ਲੁੱਕ ਦੇਣਾ ਚਾਹੁੰਦੇ ਹੋ ਇਸ ਨੂੰ। ਹਾਂਜੀ, ਇਹਨੂੰ ਵਧੀਆ ਦਿੱਖ ਦੇਣ ਲਈ ਅਸੀਂ ਇਸ ਵਿੱਚ ਪਾ ਦਾਂਗੇ ਗੁਲਾਬ ਦੀਆਂ ਕੁਝ ਪੱਤੀਆਂ। ਤੇ ਜੋ ਅਸੀਂ ਜੀਰਾ ਬਣਾਇਆ ਸੀਗਾ, ਜੀਰੇ ਦਾ ਸ਼ਰਬਤ ਬਣਾਇਆ ਸੀ, ਇਸ ਦੇ ਵਿੱਚ ਅਸੀਂ ਉੱਪਰੋਂ ਪਾ ਦਾਂਗੇ ਨਮਕ।
ਨਮਕ ਪਾ ਦਿੱਤਾ ਹੋਇਆ ਅਸੀਂ ਇਹਦੇ ਵਿੱਚ ਤੇ ਇਸ ਵਿੱਚ ਕੁਝ ਪੱਤੀਆਂ ਪਾ ਦਾਂਗੇ ਅਸੀਂ ਪੁਦੀਨੇ ਦੀਆਂ, ਤਿੰਨ ਚਾਰ ਪੱਤੀਆਂ ਪੁਦੀਨੇ ਦੀਆਂ ਪਾ ਦਾਂਗੇ। ਇਸ ਦੀ ਵਧੀਆ ਲੁੱਕ ਦੇਣ ਲਈ ਅਸੀਂ ਇਸ ਨੂੰ ਇੱਦਾਂ ਡੈਕੋਰੇਟ ਕਰ ਦਾਂਗੇ। ਹਾਂਜੀ, ਜੋ ਅਸੀਂ ਜੀਰੇ ਦਾ ਸ਼ਰਬਤ ਬਣਾਇਆ ਸੀ, ਇਸ ਦੇ ਵਿੱਚ ਅਸੀਂ ਪਾਣੀ ਦਾ ਇਸਤੇਮਾਲ ਕੀਤਾ ਆ। ਜੇ ਤੁਸੀਂ ਇਸ 'ਚ ਪਾਣੀ ਨਹੀਂ ਪਾਉਣਾ ਚਾਹੁੰਦੇ ਤੇ ਜਿਵੇਂ ਆਪਾਂ ਕੋਕਟੇਲ ਵਗੈਰਾ ਪੀਂਦੇ ਹਾਂ, ਉਸ ਦੀ ਜਗ੍ਹਾ, ਪਾਣੀ ਦੀ ਜਗ੍ਹਾ ਤੁਸੀਂ ਇਸ ਨੂੰ ਖਾਰੇ ਸੋਡੇ ਦਾ ਇਸਤੇਮਾਲ ਕਰ ਸਕਦੇ ਹੋ। ਤਾਂ ਇਹ ਬਹੁਤ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਏਗਾ। ਤੇ ਇਸ ਦੇ ਫਾਇਦੇ ਹੁਣ ਤੁਹਾਨੂੰ ਇੱਕ ਵਾਰ ਮੈਂ ਫੇਰ ਦੱਸਦਾ। ਇਸ 'ਚ ਭਰਪੂਰ ਮਾਤਰਾ ਦੇ ਵਿੱਚ ਫਾਈਬਰ ਹੁੰਦਾ ਆ, ਜੋ ਤੁਹਾਡੇ ਮੂੰਹ ਦੇ ਵਿੱਚ ਛਾਲੇ ਜਾਂ ਕਈਆਂ ਦਾ ਮੂੰਹ ਪੱਕ ਜਾਂਦਾ ਗਰਮੀ ਦੇ ਵਿੱਚ, ਤਾਂ ਬਹੁਤ ਵਧੀਆ ਚੀਜ਼ ਹੈ ਔਰ ਕਬਜ਼ ਤੋਂ ਰਾਮਬਾਣ ਇਹ ਚੀਜ਼ ਹੈਗੀ ਆ। ਤੁਸੀਂ ਗਰਮੀ ਦੇ ਵਿੱਚ ਇਸ ਨੂੰ ਜ਼ਰੂਰ ਬਣਾ ਕੇ ਪੀਓ। ਤੇ ਇਹ ਇੱਕ ਤਰ੍ਹਾਂ ਦਾ ਨਹੀਂ, ਬਹੁਤ ਤਰ੍ਹਾਂ ਦਾ ਇਹ ਸ਼ਰਬਤ ਬਣ ਕੇ ਤਿਆਰ ਹੁੰਦਾ ਆ ਤੇ ਇਸ ਦੇ ਫਾਇਦੇ ਬਹੁਤ ਨੇ। ਤਾਂ ਤੁਸੀਂ ਇਸ ਨੂੰ ਜ਼ਰੂਰ ਇੱਕ ਵਾਰੀ ਬਣਾ ਕੇ ਪੀ ਸਕਦੇ ਹੋ, ਗਰਮੀ ਤੋਂ ਇਹ ਰਾਹਤ ਦੇਗਾ ਤੁਹਾਨੂੰ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ। ਧੰਨਵਾਦ।